ਇੱਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁਟਲੀਆਂ ਸੇਵਾਵਾਂ ਨੇ ਜਿਵੇਂ ਕਿ ਇੱਕ ਵਾਸਟਰੂਮਸ ਨੂੰ ਜਿਵੇਂ ਅੱਜ ਕਰ ਆਪਾਂ ਦੇਖ ਲਈਏ ਸਾਫ਼ ਸੁਥਰੇ ਟਾਇਲਟ ਸੂਨ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਕਮਿਨਿਟੀਆਂ ਨੇ ਸਾਰੀਆਂ ਅਵੇਲੇਬਲ ਹੋਣ ਇਸੇ ਤਰ੍ਹਾਂ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਸਾਡੇ ਹੈਗੇ ਨੇ ਨੋਰਮਸ ਉੱਥੇ ਜਿਹੜਾ ਹਵਾ ਹੁੰਦਾ ਹਵਾ ਦਾ ਪ੍ਰਬੰਧ ਵੀ ਇੱਕ ਤਰ੍ਹਾਂ ਦਾ ਬੇਸਿਕ ਹੈ ਉਸੇ ਤਰ੍ਹਾਂ ਹੋਰ ਜਿਵੇਂ ਸਾਫ ਸਪਾਈ ਹੋਗੀ ਇਹ ਅਸੀਂ ਆਮ ਰੁਟੀਨ ਵਿੱਚ ਵਿੱਚ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਇਸ ਨੂੰ ਇਨਸ਼ੋਰ ਕਰਦੇ ਆਂ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਵੀ ਮੁਢਲੀਆਂ ਸੇਵਾਵਾਂ ਨੂੰ ਲੈ ਕੇ ਪ੍ਰੋਬਲਮ ਨਾ ਹੋਵੇ ਇਸ ਨੂੰ ਲਈ ਜੀਮ ਸਾਹਿਬ ਤੇ ਆਈ ਜੀ ਸਾਹਿਬਾਂ ਦੇ ਦੁਆਰਾ ਕੀਤੀ ਜਾਂਦੀ ਕਿ ਕੋਈ ਬਲਕੌਟ ਵਗੈਰਾ ਨਾ ਹੋ ਸਾਫੀ ਲੱਗਦੀ ਹੈ ਇਸ ਨੂੰ ਲੈ ਕੇ ਕੋਈ ਚਲਾਨ ਵਗੈਰਾ ਦੀ ਗੱਲ ਸਾਹਮਣੇ ਹਾਂਜੀ ਚਲਾਨ ਨਹੀਂ ਸਾਡੇ ਉਹ ਇਹਦੇ ਵਿੱਚ ਇਦਾਂ ਸੀਗਾ ਕਿ ਜਿਹੜੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਉਹ ਪੈਟਰੋਲ ਪੰਪ ਨੇ ਇੱਕ ਹੈਗਾ ਜੀ ਏਵੀ ਫਿਊਲ ਪੁਆਇੰਟ 30 ਉੱਥੇ ਸਾਡੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਸੀ ਅਚਨਚੇਤ ਉਹਦੀ ਚੈਕਿੰਗ ਦੇ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਕਹਤੇ ਸਾਡੇ ਇੱਕ ਜੁਆਇੰਟ ਜਿਹੜੀ ਇਨਸਪੈਕਸ਼ਨ ਕਰਵਾਈ ਗਈ ਸੀਗੀ ਇੱਕ ਜੁਆਇੰਟ ਕਰਾਈ ਗਈ ਸੀਗੀ ਜਿਹਦੇ ਵਿੱਚ ਫੂਡ ਸਪਲਾਈਜ਼ ਡਿਪਾਰਟਮੈਂਟ ਦੇ ਅਫਸਰ ਆਪਣੇ ਲੀਗਲ ਹੈਟਰੋਲੋਜੀ ਦੇ ਇਨਸਪੈਕਟਰ ਔਰ ਜਿਹੜੇ ਆਪਣੇ ਪੀਪੀਸੀਲ ਦੇ ਸੀਨੀਅਰ ਅਫਸਰ ਇਹਨਾਂ ਸਾਰਿਆਂ ਵੱਲੋਂ ਇੱਕ ਜੁਆਇੰਟ ਇਨਸਪੈਕਸ਼ਨ ਕੀਤੀ ਗਈ ਸੀ ਉਹਦੇ ਵਿੱਚ ਕੁਝ ਖਾਮੀਆਂ ਸਾਹਮਣੇ ਆਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਦੇ ਆਧਾਰ ਤੇ ਉਸ ਪੈਟਰੋਲ ਪੰਪ ਦੇ ਉੱਪਰ ਜਿਹੜੀ ਸੀਗੀ ਪੈਨਲਟੀ ਇਸ਼ੂ ਕਰ ਦਿੱਤੀ ਗਈ ਹੈ ਜੇ ਵੀ ਪੂਲਪਾਰਟ ਉੱਪਰ 35000 ਰੁਪਏ ਦੀ ਪੈਨਲਟੀ ਇਸ਼ੂ ਹੋ ਚੁੱਕੀ ਹੈ ਜੋ ਕਿ ਇਹਨਾਂ ਦੀ ਹੋ ਵੀ ਚੁੱਕੀ ਹੈ ਮੈਂ ਕੋਲ ਤੋਂ ਸੀਐਮ ਸਾਊ ਦਾ ਹਵਾਲਾ ਦਿੱਤਾ ਜਾ ਰਿਹਾ ਜੇ ਕਿ ਐਸੀ ਪਟਾਉ ਆਪਰਟੀਟੀ ਹਾਂਜੀ ਜਿਹੜਾ ਜਿਹੜਾ ਉਸ ਦਿਨ 15 ਜਨਵਰੀ ਵਾਲੇ ਦਿਨ ਮੈਨੂੰ ਵੀ ਖੁਦ ਕਾਲ ਆਈ ਸੀਗੀ ਇੱਕ ਇਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਇੱਕ ਅ ਪਦਕ ਦੇ ਵਿੱਚ ਵਿਕਰਮ ਔਇਲ ਕੰਪਨੀ ਹੈ ਇੱਕ ਉਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਉੱਥੇ ਵੀ ਸਾਡੀ ਜੁਆਇੰਟ ਇਨਸਪੈਕਸ਼ਨ ਟੀਮ ਕਰਵਾਈ ਇੱਕ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀਗੀ ਉਦੇ ਵਿੱਚ ਉਸ ਪੈਟਰੋਲ ਪੰਪ ਦੇ ਵਿੱਚ ਵਾਸ਼ਰੂਮਸ ਦੀ ਕਲੈਨਡਸ ਨੂੰ ਲੈ ਕੇ ਕੁਝ ਖਾਮੀਆਂ ਆਈਆਂ ਸੀ ਸਾਹਮਣੇ ਉਸ ਉਸ ਚੀਜ਼ ਦੇ ਆਧਾਰ ਦੇ ਉੱਤੇ ਉਸ ਪੰਪ ਨੂੰ ਆਲਰੇਡੀ ਇੱਕ ਵਾਰਨਿੰਗ ਇਸ਼ੂ ਕਰ ਦਿੱਤੀ ਗਈ ਹੈ ਜੇ ਜਿਹੜੇ ਫਿਊਚਰ ਦੇ ਵਿੱਚ ਵਿੱਚ ਜਿਹੜੀਆਂ ਵੀ ਉੱਥੇ ਚੈਕਿੰਗਸ ਹੋਣਗੀਆਂ ਜੇ ਉੱਥੇ ਕਿਸੇ ਤਰ੍ਹਾਂ ਦੀ ਵੀ ਖਾਮੀ ਪਾਈ ਜਾਂਦੀ ਹੈ ਤਾਂ ਅਗਲੀ ਦੀ ਕਾਰਵਾਈ ਹੋ ਤੇ ਹੋਰ ਦੇ ਇਲਾਵਾ ਕਿਸੇ ਪੰਪਾਂ ਦਾ ਹਾਂਜੀ ਅਸੀਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਇੱਕ ਸਬ ਡਿਵੀਜ਼ਨ ਵਾਈਜ਼ ਖੁਰਾਕ ਸਪਲਾਈਜ਼ ਅਫਸਰ ਦੀ ਪ੍ਰਧਾਨਗੀ ਅਧੀਨ ਅਸੀਂ ਆਲਰੇਡੀ ਟੀਮਸ ਇਕੱਠਿਤ ਹੋ ਚੁੱਕੀਆਂ ਨੇ ਔਰ ਇਹ ਜਿਹੜੀਆਂ ਟੀਮਸ ਨੇ ਆਪਣੇ ਆਪਣੇ ਕਾਰਜ ਖੇਤਰ ਦੇ ਅਧੀਨ ਜਿੰਨੇ ਵੀ ਪੈਟਰੋਲ ਪੰਪ ਆਉਂਦੇ ਨੇ ਭਾਵੇਂ ਉਹ ਛੀਤੀ ਰੋਡ ਦੇ ਉੱਤੇ ਹੋਣ ਜਾਂ ਉਹ ਅੰਦਰ ਪਿੰਡਾਂ ਦੇ ਵਿੱਚ ਹੋਣ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਹੋਣ ਉਹਨਾਂ ਦੇ ਵਿੱਚ ਹਰ ਇੱਕ ਪੈਟਰੋਲ ਪੰਪ ਦੇ ਵਿੱਚ ਜਾ ਕੇ ਉਹ ਇਹ ਚੈਕਿੰਗਸ ਕਰ ਰਹੇ ਨੇ ਔਰ ਜਿਹੜੀ ਇਹ ਚੈਕਿੰਗ ਰਿਪੋਰਟ ਸਾਈਡ ਕੋ ਲਾ ਵੀ ਰਹੀਆਂ ਨੇ ਔਰ ਉਹਨਾਂ ਦੇ ਆਧਾਰ ਤੇ ਅਸੀਂ ਸੀਐਨਐਸ ਅਫਸਰ ਨੂੰ ਲਿਖ ਵੀ ਰਹੇ ਹਾਂ ਔਰ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ ਆਮ ਆਮ ਚਿੰਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਢਲੀ ਸਮਗਰ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਮੈਮ ਕੀ ਲੱਗਦਾ ਜੀ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਚੱਕਿਆ ਆਮ ਲੋਕਾਂ ਵਾਸਤੇ ਚੱਕਿਆ ਵੀ ਕਿਹੜੀ ਪਟਵਾਲਾਪ ਦੇ ਬਾਥਰੂਮ ਜਿਹੜੇ ਬੰਦ ਹੁੰਦੇ ਨੇ ਜਿੰਦਾ ਲੱਗਿਆ ਹੁੰਦਾ ਜਾਂ ਬਹੁਤ ਦੇ ਨੀਵੇਂ ਆ ਜਿਹੜੀ ਹਵਾ ਦੀ ਗੱਲ ਆਪਾਂ ਕਰਦੇ ਸੀ ਕਿ ਗੱਡੀਆਂ ਦੇ ਵਾਹਨਾਂ ਦੇ ਵਿੱਚ ਤਹਿਰਾਜ ਹਵਾ ਵਾਸਤੇ ਮੁਗਵੀ ਸਾਹਾਉ ਵੀ ਦੀ ਵੀ ਉਸ ਮਕਸਦ ਨੂੰ ਲੈ ਕੇ ਸੀ ਸੀਐਮ ਸਾਹਿਬ ਦਾ ਆਰਡਰ ਹੈ ਸੀ ਕਿ ਲੋਕਾਂ ਨੂੰ ਕਿਤੇ ਪਰੇਸ਼ਾਨੀ ਨਾ ਹੋਵੇ ਉਹਨਾਂ ਦਾ ਬੇਸਿਕ ਪਰਪਸ ਸੀਗਾ ਕਿ ਜਿਹੜੀ ਆਮ ਚਿੰਤਾ ਹੈ ਜੇਕਰ ਉਹ ਆ ਰਹੇ ਨੇ ਆਮ ਜਿਹੜੇ ਲੋਕ ਨੇ ਆਪਣੇ ਉਹ ਜੇਕਰ ਕਿਸੇ ਜੇਕਰ ਜਾ ਰਹੇ ਨੇ ਹੋ ਸਕਦਾ ਤੁਸੀਂ ਜੇਕਰ ਜਾ ਰਹੇ ਹੋ ਜਦੋਂ ਤੁਸੀਂ ਟਰੈਵਲ ਵੀ ਕਰ ਰਹੇ ਹੈਗੇ ਹੋ ਤਾਂ ਪਰਨਾ ਕੋਈ ਇਸਤਰੀ ਵੀ ਹੋ ਸਕਦੀ ਹੈ ਨਾਲ ਨਾਲ ਤੁਹਾਡੀ ਫੈਮਿਲੀ ਛੋਟੇ ਬੱਚੇ ਵੀ ਹੋ ਸਕਦੇ ਨੇ ਤਾਂ ਇੱਕ ਜੀਟੀ ਰੋਡ ਦੇ ਉੱਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਇੱਕ ਹੋਟਲ 'ਚ ਸਟੇ ਕਰਨ ਬਾਰੇ ਜਾਂ ਰੁੜਗਣ ਬਾਰੇ ਸੋਚੇ ਇੱਕ ਪੈਟਰੋਲ ਪੰਪ ਦੇ ਵਿੱਚ ਨਹੀਂ ਸ਼ਮਤਾ ਹੋਣੀ ਚਾਹੀਦੀ ਏ ਵੀ ਜਿਹੜੀਆਂ ਆਪਣੀਆਂ ਬੇਸਿਕ ਕਮਿਨਿਟੀਜ਼ ਨੇ ਉਹਦੇ ਵਿੱਚ ਹਰ ਇੱਕ ਆਪਣੀ ਜਿਹੜੀ ਆਮ ਜਨਤਾ ਲਈ ਅਵੇਲੇਬਲ ਹੋਣ ਸੋ ਮੇਰੇ ਖਿਆਲ ਨਾਲ ਇੱਕ ਬਹੁਤ ਹੀ ਮਤਲਬ ਬੜੀ ਇੱਕ ਪੋਜ਼ਿਟਿਵ ਇੱਕ ਜਿਸ ਕਹਿੰਦੇ ਕਿ ਸਟੈਪ ਹੈ ਜਿਸ ਦੇ ਜਿਸ ਦੇ ਤਹਿਤ ਸਾਡੇ ਸਾਰੇ ਪੈਟਰੋਲ ਪੰਪ ਜਿਹੜੇ ਨੇ ਉਸ ਤਰਕ ਹੋ ਗਏ ਨੇ ਤੇ ਆਉਂਦੇ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਮੁਡੀਆਂ ਸੁਵਿਧਾ ਉੱਤੇ ਹੋਰ ਇੱਕ ਚੰਗੇ ਤਰੀਕੇ ਨਾਲ ਸਾਰਨੁਮਈਆ ਹੋਣਗੀਆਂ